ਚੱਕਿਆ 13 ਤੇ 15, ਤੇ ਜੇ 18 ਚੱਕ ਲੈਣਗੇ ਫਿਰ ਕੀ ਫਰਕ ਪੈਂਦਾ?
ਅਸਲ ਕੋਈ ਪਾਰਟੀ ਵੋਟਾਂ ਲੈਣ ਤਾਂ ਘਰ ਘਰ ਤੁਰੇ ਫਿਰਦੇ ਆ, ਜਵਾਕਾਂ ਦੀਆਂ ਨਲੀਆਂ ਪੂੰਝਦੇ ਫਿਰਦੇ ਆ, ਪਰ ਝੋਨੇ ਨੂੰ ਲੈ ਕੇ ਕਿਸੇ ਵੀ ਪਾਰਟੀ ਨੇ, ਵੋਟਾਂ ਵਾਲੀ ਨੇ ਮੂੰਹ ਹੀ ਨਹੀਂ ਖੋਲ੍ਹਿਆ। ਇਹ ਆਉਂਦੀ ਯਾਰ ਨੂੰ ਸ਼ਾਇਦ ਸਾਨੂੰ ਲੱਗਦਾ ਵੀ ਇਹ ਮੰਡੀਆਂ ਖਤਮ ਹੀ ਕਰ ਦੇਣੀਆਂ, ਸਾਰੀਆਂ ਪਾਰਟੀਆਂ ਇਸ ਗੱਲ ਤੇ ਲੱਗੀਆਂ ਹੋਈਆਂ।
ਫਿਰ ਮਾਨ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਟੇਲਾਂ ਤੇ ਪਾਣੀ ਆਪਣਾ। ਇੱਥੇ ਇੱਕ ਮਨਪ੍ਰੀਤ ਨੇ ਕੱਸੀ ਕੱਢੀ ਸੀ ਬੇਗਾ ਪੱਤੀ 'ਚ, ਇਹਦੇ 'ਚ 8 ਮੋਗੇ ਬਣਾਤੇ, ਕਿਆਰਾ ਕਿਸੇ ਦਾ ਲੱਗਦਾ ਨਹੀਂ, ਤੇ ਮਾਨ ਜੀ ਕਹੀ ਜਾਂਦਾ ਮੈਂ ਟੇਲ ਤੇ ਪਾਣੀ ਫੁੱਲ ਕਰ। ਫਿਰ ਆਹ ਮੰਡੀ ਬਾਦਲ ਸਰਕਾਰ ਨੇ, ਸੈਂਟਰ ਨੇ ਕੱਟ ਦਿੱਤੀ, ਇਹਦੇ ਵਿੱਚ ਹੁਣ ਗੰਦ ਵੜਦਾ। ਉਹ ਦਾਣਾ ਮੰਡੀ ਹੈ 42 ਕਿੱਲੇ, ਸਾਡੇ ਜੱਟਾਂ ਦਾ ਰਿਜ਼ਕ ਘਟ ਗਿਆ। ਜੇ ਮੰਡੀ ਨਾ ਬਣਦੀ ਤੇ ਸਾਡਾ ਰਿਜ਼ਕ ਵਧਣਾ ਸੀ। ਜੇ ਮੰਡੀ ਬਣੀ ਹੈ, ਇਹਦੀ ਕੋਈ ਲੈਟਰਿੰਗ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਇਹਦੇ ਚਾਰ ਦੁਆਰੀ ਵਲ ਕੇ ਪੰਜਾਬ ਸਰਕਾਰ ਇਹਦੇ 'ਚ ਸਾਡਾ ਵਾਤਾਵਰਨ ਚੰਗਾ ਕਰੇ, ਪੌਦੇ ਲਾਵੇ।
15 ਮੋਚਰ ਅੱਗੇ ਤੋਲ ਕੇ ਗਿਆ, ਹੁਣ 18 ਆਉਂਦਾ, ਝੋਨਾ ਚੱਕ ਨਹੀਂ ਰਹੇ। ਕਿਸਾਨਾਂ ਦੇ ਹੱਥ ਖੜੇ ਕਰਾਉਣੇ ਆ। ਭਗਵੰਤ ਮਾਨ ਸਰਕਾਰ ਮੋਦੀ ਦੇ ਨਾਲ ਰਲੀ ਆ।
Babushahi ਦੇਖ ਰਹੇ ਹੋ ਤੁਸੀਂ, ਜਿੱਥੇ ਗਿੱਦੜਬਾਹਾ ਸੀਟ ਤੇ ਇਲੈਕਸ਼ਨ ਹੋ ਰਹੀ ਹੈ ਤੇ ਉੱਥੇ ਇੱਕ ਪੂਰੇ ਪੰਜਾਬ 'ਚ ਜਿਹੜਾ ਮੁੱਦਾ ਇਸ ਵੇਲੇ ਗਰਮਾਇਆ ਹੋਇਆ ਹੈ, ਗਿੱਦੜਬਾਹੇ 'ਚ ਵੀ ਉਸੇ ਮੁੱਦੇ ਤੇ ਜਿਹੜੀ ਚਰਚਾ ਚੱਲ ਰਹੀ ਹੈਗੀ, ਜਿਹੜੀ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਕਿਸਾਨਾਂ ਦੇ ਧਰਨੇ ਵੀ ਲਗਾਤਾਰ ਜਾਰੀ ਨੇ ਤੇ ਮੰਡੀਆਂ 'ਚ ਕਿਸ ਤਰ੍ਹਾਂ ਦੇ ਹਾਲ ਨੇ। ਸਰਕਾਰ ਹਾਲਾਂਕਿ ਦਾਅਵੇ ਕਰ ਰਹੀ ਹੈ ਕਿ ਪਹਿਲਾਂ ਨਾਲੋਂ ਜਿਹੜੀ ਸਿਚੁਏਸ਼ਨ ਹੈ ਉਹ ਕਾਫੀ ਬੈਟਰ ਹੋਈ ਹੈ ਤੇ ਲਿਫਟਿੰਗ ਹੋਣੀ ਸ਼ੁਰੂ ਹੋ ਚੁੱਕੀ ਹੈ, ਪਰ ਅਸੀਂ ਇਸ ਵੇਲੇ ਗਿੱਦੜਬਾਹਾ ਵਿਧਾਨ ਸਭਾ ਹਲਕਾ ਜਿਹੜਾ ਉਹਦੇ 'ਚ ਭਲਾਈਆਣਾ ਪਿੰਡ ਪੈਂਦਾ, ਉੱਥੇ ਅਸੀਂ ਮੰਡੀ 'ਚ ਪਹੁੰਚੇ ਹਾਂ ਤੇ ਇੱਥੇ ਕਿਸਾਨ ਕਾਫੀ ਨੇ, ਜ਼ਿਮੀਂਦਾਰ ਨੇ ਜਿਹੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਨਾਮ ਸਿੰਘ ਹੈ। ਮੈਂ 1 ਤਰੀਕ ਦਾ ਝੋਨਾ ਲਿਆ, ਅੱਜ 11-12 ਦਿਨ ਹੋ ਗਏ। ਇਸ ਮੰਡੀ 'ਚ ਝੋਨਾ ਜਿਹੜਾ 13 ਵੀ ਵਿਕਿਆ, 15 ਵੀ ਵਿਕਿਆ, ਉਦੋਂ ਤਾਂ ਸ਼ੈਲਰ ਨੇ ਕੋਈ ਕਿਲੋ 2 ਕਿਲੋ ਗਰੀਬ ਜੱਟ ਨੂੰ ਤਾਂ ਦਿੱਤਾ ਨਹੀਂ। ਜੇ ਸਾਡਾ 18 ਆਉਂਦਾ ਤੇ ਸਾਥੋਂ 2 ਕਿਲੋ ਮੰਗੀ ਜਾਂਦੇ, ਸ਼ੈਲਰਾਂ ਵਾਲੇ ਬਾਲਾ ਸਰ ਵਾਲਿਆਂ ਨੇ ਤੋਲਿਆ ਵਿਆ। ਫਿਰ ਮਾਨ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਟੇਲਾਂ ਤੇ ਪਾਣੀ ਆਪਣਾ। ਇੱਥੇ ਇੱਕ ਮਨਪ੍ਰੀਤ ਨੇ ਕੱਸੀ ਕੱਢੀ ਸੀ ਬੇਗਾ ਪੱਤੀ 'ਚ, ਉਹ ਬੇਗਾ ਪੱਤੀ ਨੂੰ ਕੱਲੀ ਦਾ ਪਾਣੀ ਸੀ। ਉਹ ਪਿੰਡ ਚੇਤਸੋਂ ਵਾਲੇ ਕੋਠੇ ਅਬਲੂ ਦੇ, ਕੋਟਲੀ ਸਾਹਿਬ ਚੰਦ, ਭਲਾਈ ਆਣਾ, ਇਹਦੇ 'ਚ 8 ਮੋਗੇ ਬਣਾਤੇ, ਕਿਆਰਾ ਕਿਸੇ ਦਾ ਲੱਗਦਾ ਨਹੀਂ, ਤੇ ਮਾਨ ਜੀ ਕਹੀ ਜਾਂਦਾ ਮੈਂ ਟੇਲ ਤੇ ਪਾਣੀ ਫੁੱਲ ਕਰ ਦੂੰ। ਫਿਰ ਆਹ ਮੰਡੀ ਬਾਦਲ ਸਰਕਾਰ ਨੇ, ਸੈਂਟਰ ਨੇ ਕੱਟ ਦਿੱਤੀ, ਇਹਦੇ ਵਿੱਚ ਹੁਣ ਗੰਦ ਵੜਦਾ। ਉਹ ਦਾਣਾ ਮੰਡੀ ਹੈ 42 ਕਿੱਲੇ, ਸਾਡੇ ਜੱਟਾਂ ਦਾ ਰਿਜ਼ਕ ਘਟ ਗਿਆ। ਜੇ ਮੰਡੀ ਨਾ ਬਣਦੀ ਤੇ ਸਾਡਾ ਰਿਜ਼ਕ ਵਧਣਾ ਸੀ। ਜੇ ਮੰਡੀ ਬਣੀ ਹੈ, ਇਹਦੀ ਕੋਈ ਲੈਟਰਿੰਗ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਆ ਮਜ਼ਦੂਰ ਵਿਚਾਰੇ ਚੱਲ ਕੇ ਪਰਦੇਸਾਂ ਚੋਂ ਆਇਆ, ਦਿਹਾੜੀ ਕਰਨੇ, ਨਹਾਉਣ ਕਿੱਥੇ?
ਠੀਕ ਹੈ, ਫਿਰ ਇੱਕ ਦਾ ਤਾਂ ਮਤਲਬ ਚੱਕਿਆ 13 ਤੇ 15, ਤੇ ਜੇ 18 ਚੱਕ ਲੈਣਗੇ ਫਿਰ ਕੀ ਫਰਕ ਪੈਂਦਾ? ਜੱਟ ਤੋਂ 2 ਕਿਲੋ ਕਿਉਂ ਮੰਗਦੇ? ਬਾਕੀ ਫਿਰ ਇਹ ਮੰਡੀ ਦੀ ਜੇ ਚਾਰ ਦੁਆਰੀ ਬਣੇ, ਇਹ ਸੈਂਟਰ ਨੇ ਕੱਟੀ ਹੈ। ਸੈਂਟਰ ਇਹਦੇ ਪਲਾਟ ਕੱਟੇ ਚਾਹੇ ਨਾ ਕੱਟੇ, ਇਹਦੇ ਚਾਰ ਦੁਆਰੀ ਵਲ ਕੇ ਪੰਜਾਬ ਸਰਕਾਰ ਇਹਦੇ 'ਚ ਸਾਡਾ ਵਾਤਾਵਰਨ ਚੰਗਾ ਕਰੇ, ਪੌਦੇ ਲਾਵੇ 42 ਕਿੱਲਿਆਂ 'ਚ, ਸਾਡਾ ਵਾਤਾਵਰਨ ਠੀਕ ਹੋ ਜੂ। ਤੇ ਨਹੀਂ ਇੱਥੇ ਪਿੰਡ ਵਾਲੇ ਲਿਆ ਕੇ ਗੰਦ ਸੁੱਟ ਦਿੰਦੇ ਆ, ਤੇ ਜਿਹੜੇ ਨੇੜੇ ਘਰ ਹੋਏ ਉਹ ਤਾਂ ਫਿਰ ਮਾਰੇ ਜਾਣਗੇ।
ਅੱਛਾ, ਮਨਪ੍ਰੀਤ ਬਾਦਲ ਚੋਣ ਲੜ ਰਹੇ, ਉਹ ਬੀਜੇਪੀ 'ਚ ਨੇ ਤੇ ਸੈਂਟਰ 'ਚ ਉਹਨਾਂ ਦੀ ਸਰਕਾਰ ਹੈ, ਲੱਗਦਾ ਵੀ ਕੋਈ ਹੱਲ ਕਰਵਾ ਸਕਦੇ ਹੋ?
ਨਹੀਂ ਜੀ, ਗੱਲ ਤਾਂ ਵੀ ਜੇ ਮੇਰੇ ਉਹ ਕੋਈ ਮੰਤਰੀ ਬਣੂ, ਜੇ ਹੁਣ ਡੈਂਪੀ ਇੱਧਰ ਰਲ ਗਿਆ, ਡੈਂਪੀ ਨੂੰ ਭਗਵੰਤ ਮਾਨ ਦੇਊ ਤੇ ਤਾਂ ਹੀ ਡੈਂਪੀ ਸਾਨੂੰ ਦੇਊ। ਤੇ ਜੇ ਭਗਵੰਤ ਮਾਨ ਨੇ ਡੈਂਪੀ ਨੂੰ ਕੋਈ ਦਿੱਤਾ ਨਾ ਤੇ ਕੀ ਦੇਊ? ਜੇ ਸੈਂਟਰ ਭਗਵੰਤ ਮਾਨ ਨੂੰ ਦੇਊ ਤੇ ਫਿਰ ਹੀ ਉਹ ਗਾਂਹ ਦੇਊ। ਇਹੀ ਗੱਲ ਭੜ ਮਾਰਨੀ ਹੈ ਕੁੱਲ ਨੇ। ਸਾਡਾ ਚੰਮ ਲਾ ਕੇ ਭੇਡਾਂ, ਅਸੀਂ ਜ਼ਿਮੀਂਦਾਰ ਇੱਕ ਦੂਜਾ ਦੂਜੇ ਦੀ ਖੁੱਚ ਖਿੱਚੀ ਜਾਂਦੇ ਹਾਂ। ਕੋਈ ਵੀ ਉਜਾੜੀ ਲਾ ਦਿਓ ਸਾਡੇ ਤੇ, ਜੱਟ ਤਾਂ ਛੱਡਣੀ।
ਜੀ ਠੀਕ ਹੈ, ਤੁਸੀਂ ਦੱਸੋ ਕੀ ਨਾਮ ਹੈ?
ਨਹੀਂ, ਆਪਣਾ ਤੂੰ ਬੋਲ ਪੱਤਰਕਾਰ।
ਕੀ ਮਾਹੌਲ ਹੈ? ਕੋਈ ਲੱਗ ਰਿਹਾ ਫਰਕ ਪੈ ਰਿਹਾ, ਲਿਫਟਿੰਗ ਹੋ ਰਹੀ ਹੈ ਜਾਂ ਉੱਥੇ ਹੀ ਗੱਲ ਖੜੀ?
ਇਹ ਬਾਈ ਜੀ ਕੋਈ ਲਿਫਟਿੰਗ ਨਹੀਂ ਹੋ ਰਹੀ ਇੱਥੇ। ਜਿੰਨੇ ਮਜ਼ਦੂਰ ਆ ਉਹ ਵਿਲਕੀ ਜਾਂਦੇ ਆ। ਅਸਲ ਕੋਈ ਪਾਰਟੀ ਵੋਟਾਂ ਲੈਣ ਤਾਂ ਘਰ ਘਰ ਤੁਰੇ ਫਿਰਦੇ ਆ, ਜਵਾਕਾਂ ਦੀਆਂ ਨਲੀਆਂ ਪੂੰਝਦੇ ਫਿਰਦੇ ਆ, ਪਰ ਝੋਨੇ ਨੂੰ ਲੈ ਕੇ ਕਿਸੇ ਵੀ ਪਾਰਟੀ ਨੇ ਵੋਟਾਂ ਵਾਲੀ ਨੇ ਮੂੰਹ ਹੀ ਨਹੀਂ ਖੋਲ੍ਹਿਆ ਵੀ ਕਿਸਾਨ ਤੇ ਮਜ਼ਦੂਰ ਇੰਨੇ ਦੁਖੀ ਆ।
ਕੋਈ ਮੰਡੀਆਂ 'ਚ ਆਇਆ ਗੇੜਾ ਮਾਰਨ ਲੀਡਰ ਕੋਈ?
ਮੰਡੀਆਂ 'ਚ ਜਮਾਂ ਘਰਾਂ 'ਚ ਹੀ ਜਾਂਦੇ ਆ ਜੀ, ਮੰਡੀਆਂ 'ਚ ਕੋਈ ਨਹੀਂ ਆਉਂਦਾ ਗੇੜਾ ਮਾਰਨ। ਇਹਨਾਂ ਦੀ ਸਾਰਿਆਂ ਦੀ ਨੀਤੀ ਆ ਵੀ ਸਰਕਾਰੀ ਮੰਡੀਆਂ ਤਾਂ ਖਤਮ ਕਰਨੀਆਂ, ਲੋਕਾਂ ਨੂੰ ਰੋਲਣਾ। ਇਹ ਆਉਂਦੀ ਯਾਰ ਨੂੰ ਸ਼ਾਇਦ ਸਾਨੂੰ ਲੱਗਦਾ ਵੀ ਇਹ ਮੰਡੀਆਂ ਖਤਮ ਹੀ ਕਰ ਦੇਣੀਆਂ। ਸਾਰੀਆਂ ਪਾਰਟੀਆਂ ਇਸ ਗੱਲ ਤੇ ਲੱਗੀਆਂ ਹੋਈਆਂ। ਸਾਡੇ ਕਿਸਾਨ ਨਹੀਂ ਜਾਗਦੇ, ਸਾਡੇ ਕਿਸਾਨਾਂ ਦੇ ਵੋਟਾਂ ਦੇ ਦਿਨਾਂ 'ਚ ਸਿਰ 'ਚ ਵੱਜੀ ਜਾਂਦੀਆਂ ਵੀ ਝੋਨਾ ਚੱਕ ਨਹੀਂ ਰਹੇ, ਤੇ ਹਜੇ ਵੀ ਸਾਡੇ ਕਿਸਾਨ ਉਹਨਾਂ ਦੇ ਮਗਰ ਚਿੰਬੜੇ, ਉਹਨਾਂ ਨੂੰ ਲੱਗਦਾ ਮੰਡੀਆਂ ਹੀ ਰਹਿਣਗੀਆਂ। ਸਾਡੇ ਵੱਲੋਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਇਕਾਈ ਪ੍ਰਧਾਨ ਹੈ। ਮੇਰਾ 13 15 ਮੋਚਰ ਅੱਗੇ ਤੋਲ ਕੇ ਗਿਆ, ਹੁਣ 18 ਆਉਂਦਾ, ਝੋਨਾ ਚੱਕ ਨਹੀਂ ਰਹੇ। ਆਦੇ ਮੋਚਰ ਵੱਧ ਹੈ, 18 15 ਵਾਲੇ ਦਾ ਕੁਛ ਨਹੀਂ ਦਿੱਤਾ ਇਹਨਾਂ ਨੇ। ਮੰਡੀਆਂ ਖਤਮ ਕਰਨੀਆਂ ਸਾਲ 2 ਸਾਲਾਂ 'ਚ, ਕਿਸਾਨਾਂ ਦੇ ਹੱਥ ਖੜੇ ਕਰਾਉਣੇ ਆ। ਭਗਵੰਤ ਮਾਨ ਸਰਕਾਰ ਮੋਦੀ ਦੇ ਨਾਲ ਰਲੀ ਹੈ, ਇਹ ਸਾਰਿਆਂ ਦੀ ਇੱਕੋ ਗੱਲ ਹੈ।
ਜੀ ਤੁਸੀਂ ਦੱਸੋ ਜੀ, ਕਿੰਨਾ ਕੁ ਝੋਨਾ ਇੱਥੇ ਪਿਆ ਆਈ ਜਿਹੜਾ ਕਿੰਨੇ ਕੁ ਦਿਨਾਂ ਦਾ ਪਿਆ, ਕਿੰਨਾ ਕੁ ਪਿਆ?
ਬੋਲਦਾ ਵੀ।
ਹਾਂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਝੋਨਾ ਕਿੰਨਾ ਕੁ ਪਿਆ ਹੋਊਗਾ?
ਆਪਾਂ ਨੂੰ ਪਤਾ ਨਹੀਂ ਕਿੰਨਾ।
ਕਿੰਨੇ ਕਿੰਨੇ ਕੁ ਦਿਨਾਂ ਦਾ ਹੀ ਮਾਹੌਲ ਹੈ?
ਬੋਲ ਪਾ ਤੂੰ, ਦੱਸ ਦੇ ਕੋਨੇ।
26 ਆ ਜਿਹੜਾ ਸਾਰਾ ਹੀ ਪਿਆ ਜੀ। ਇਹ ਗਿੱਲਾ ਹੈ, ਗਿੱਲਾ ਗਿੱਲਾ ਜਿਹੜਾ ਵੱਢ ਜਾਂਦੇ ਆ ਜ਼ਿਮੀਂਦਾਰ ਪਿਆ।
ਤੁਸੀਂ ਦੇਖ ਰਹੇ ਹੋ ਆਈ?
ਸਾਨੂੰ ਹੋ ਗਏ 15 ਦਿਨ ਹੋ ਗਏ ਜੀ ਵੇਖਦੇ ਨੂੰ।
ਇਸੇ ਤਰ੍ਹਾਂ ਦੇ?
ਹਾਂ, ਇਸੇ ਤਰ੍ਹਾਂ ਹਿਲਾ ਦਈਦਾ, ਸੁੱਕਦਾ ਹੈ ਨਹੀਂਗਾ।
ਤੇ ਕੋਈ ਹੁਣ ਅੱਗੇ ਕੋਈ ਰਾਹ ਲੱਭ ਰਿਹਾ ਤੁਹਾਨੂੰ ਵੀ ਅੱਗੇ ਕਿਵੇਂ ਹੱਲ ਹੋਊਗਾ?
ਹਜੇ ਤਾਂ ਕੋਈ ਨਹੀਂ, ਹੁਣ ਲਾਉਂਦਾ ਨਹੀਂ ਇੰਸਪੈਕਟਰ, ਜਿਵੇਂ ਲੱਗਦਾ ਉਵੇਂ ਲਾਈ ਜਾਂਦਾ, ਉਵੇਂ ਭਰੀ ਜਾਂਦੇ ਆ।
ਇੰਸਪੈਕਟਰ ਵੀ ਸ਼ੈਲਰ ਵਾਲਿਆਂ ਦੇ ਮਥਾਜ ਹੋ ਗਿਆ ਨਾ ਜੀ, ਵੀ ਮਤਲਬ ਉਹ ਆਂਦਾ ਮੈਨੂੰ ਸਰਕਾਰ ਨੂੰ 17 ਗੋਚਰ ਚਾਹੀਦਾ, ਮੈਂ ਜੇ ਮਤਲਬ ਵੱਧ ਚੁਕਾ ਦੂੰ ਤੇ ਮੈਨੂੰ ਉਹ ਖਰਚਾ ਪਾ ਦੇਣਗੇ ਵੀ ਇੰਨਾ ਘੱਟ ਗਿਆ ਸਾਡਾ। ਉਹ ਤਾਂ ਵਿਚਾਰਾ ਇੰਸਪੈਕਟਰ ਸਾਡੇ ਠੀਕ ਹੈ, ਉਹ ਆਂਦੇ ਹੁਣੇ ਸਰਕਾਰ ਸਾਨੂੰ ਖੋਲ੍ਹ ਦੇ, ਅਸੀਂ ਉਹਦੇ 'ਚ ਕਹ ਦਿਆਂਗੇ। ਉਹ ਵਿਚਾਰਾ ਖਿਲਰਾ ਕੇ ਆਪ ਕੋਲੇ ਖੜ ਕੇ ਜਾਂਦਾ, ਫਿਰ ਪੰਜ ਪੰਜ ਵਾਰੀ ਵੇਖਣ। ਹੁਣ ਫੋਨ ਮਾਰ ਦਈਏ ਨਾ, ਹੁਣੇ ਆ ਕੇ ਵੇਖੂ ਵੀ ਗੋਚਰ ਕਿੰਨਾ। ਐਵੇਂ ਇੰਸਪੈਕਟਰਾਂ ਨੂੰ ਨਿੰਦੀਏ ਸਾਡੇ ਵਾਸਤੇ ਬਹੁਤ ਮਾੜੀ ਗੱਲ। ਇਹ ਤਾਂ ਸ਼ੈਲਰ ਮਾਲਕ ਆ ਜਿਹੜੇ ਪਾਸਿਆਂ ਤੋਂ ਦਾਣੇ ਇਸ ਬਲਾਕ ਦੀਆਂ ਵੋਟਾਂ ਵੱਧ ਗਈਆਂ, ਪਾਸੇ ਪਿੰਡਾਂ ਦੂਰ ਤੋਂ ਆਉਣ ਲੱਗ ਪਿਆ, ਸ਼ੈਲਰਾਂ ਦੇ ਕੋਟੇ ਹੋ ਗਏ ਪੂਰੇ, ਨੱਕ ਮਾਰਦੇ ਆ। ਜੇ ਸ਼ੈਲਰਾਂ ਦੇ ਕੋਟੇ ਪੂਰੇ ਨਾ ਹੁੰਦੇ ਤੇ ਉਹਨਾਂ ਨੇ ਆਖਣਾ ਮੈਨੂੰ ਦਿੰਦਾ ਕਿਉਂ, ਸਾਡੇ ਬਾਸਪਤੀ ਐਤਕੀ ਵੱਧ ਸੀ, ਪਰਮਲ ਘੱਟ ਸੀ। ਹੁਣ ਪਰਮਲ ਪਾਸੇ ਪਿੰਡਾਂ ਤੋਂ ਆਉਣ ਕਰਕੇ ਉਹਨਾਂ ਦੇ ਕੋਟੇ ਪੂਰੇ ਹੋ ਗਏ, ਹੁਣ ਲਈ ਨਹੀਂ ਰਹੇ। ਠੀਕ ਹੈ, ਫਿਰ 2-3 ਕਿਲੋ ਕਾਟ ਦੇ ਕੇ ਸਾਨੂੰ ਬਚੂ ਕੀ? ਅਸੀਂ ਤਾਂ ਪਾਈਆ ਨਹੀਂ ਦੇਣਾ, ਮਹੀਨਾ ਗਲ ਗਿਆ ਤਾਂ ਸਰਕਾਰ ਦੇ ਧੰਦ ਹੀ ਪਿੱਟੀ ਜਾਵਾਂਗੇ। ਠੀਕ ਆ, ਪ੍ਰਮਾਤਮਾ ਨੂੰ ਪਤਾ ਵੀ ਜੱਟ ਅੱਕਿਆ ਕੀ ਆਂਦਾ ਹੁੰਦਾ। ਠੀਕ ਹੈ ਨਾ ਗੱਲ? ਹਾਂ, ਐਵੇਂ ਹੁਣ।
ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਇੱਥੇ ਜਿਹੜੇ ਜ਼ਿਮੀਂਦਾਰ ਨੇ ਤੇ ਮੰਡੀਆਂ ਦੇ ਵਿੱਚ ਹਾਲ ਵਾਕਈ ਬੜੇ ਮਾੜੇ ਨੇ, ਤੁਸੀਂ ਦੇਖ ਵੀ ਸਕਦੇ ਹੋ। ਲਿਫਟਿੰਗ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ, ਸਿਆਸਤ ਰੱਜ ਕੇ ਕੀਤੀ ਜਾ ਰਹੀ ਹੈ, ਵਿਰੋਧੀ ਜਿਹੜੇ ਨੇ ਉਹ ਘੇਰ ਰਹੇ ਨੇ, ਖਾਸ ਤੌਰ ਤੇ ਕਾਂਗਰਸ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਘੇਰ ਰਹੀ ਹੈ ਤੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ, ਬੀਜੇਪੀ ਕਿਉਂਕਿ ਸੈਂਟਰ 'ਚ ਹੈ, ਐਨਡੀਏ ਸਰਕਾਰ ਜਿਹੜੀ ਹੈਗੀ ਪਾਵਰ 'ਚ, ਤੇ ਉਸ ਤੇ ਸਾਰਾ ਬਲੇਮ ਹੈ ਜਿਹੜਾ ਉਹ ਸੁੱਟ ਰਹੀ ਹੈਗੀ ਹੈ ਕਿ ਸੈਂਟਰ ਜਿਹੜਾ ਹੈਗਾ ਉਹ ਕੋਆਪਰੇਟ ਨਹੀਂ ਕਰ ਰਿਹਾ ਪੰਜਾਬ ਦੇ ਨਾਲ, ਇੱਕ ਤਰ੍ਹਾਂ ਦਾ ਬਦਲਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਇੱਕ ਗਰਾਊਂਡ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੋਈ ਬਹੁਤ ਵੱਡੀ ਮੰਡੀ ਨਹੀਂ ਗੀ, ਇੱਕ ਪਿੰਡ ਦੀ ਇੱਕ ਮੰਡੀ ਹੈ ਤੇ ਲਿਫਟਿੰਗ ਦੇ ਮੁੱਦੇ ਤੋਂ ਇਲਾਵਾ ਵੀ ਮੰਡੀਆਂ 'ਚ ਹੋਰ ਕੀ ਕੀ ਤਕਲੀਫਾਂ ਨੇ ਜ਼ਿਮੀਂਦਾਰਾਂ ਨੂੰ, ਉਹਦੇ ਬਾਰੇ ਵੀ ਗੱਲਬਾਤ ਜਿਹੜੀ ਹੈ ਉਹ ਕੀਤੀ ਹੈ। ਫਿਲਹਾਲ ਇਸ ਮਸਲੇ ਦਾ ਹੱਲ ਕਦੋਂ ਤੱਕ ਹੋਊਗਾ, ਇਸ ਦੀ ਸਾਰੇ ਜ਼ਿਮੀਂਦਾਰਾਂ ਨੂੰ ਉਡੀਕ ਹੈ। ਗਿੱਦੜਬਾਹੇ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.